ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਰਾਗ ਗੌੜੀ ਚੇਤੀ ਬਾਣੀ ਨਾਮਦੇਵ ਜੀਉ ਕੀ।
ਇਸੇ ਤਰ੍ਹਾਂ ਹੀ ਪੜਨਾ ਰਾਗ ਗੌੜੀ ਚੇਤੀ, ਚੇਤੀ ਬਾਣੀ ਨਹੀਂ ਕਹਿ ਦੇਣਾ। ਰਾਗ ਗੌੜੀ ਚੇਤੀ ਬਾਣੀ ਨਾਮਦੇਵ ਜੀਉ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਾ ਪਾਹਨ ਤਾਰੀਅਲੇ।
ਹਾਂ, ਦੇਵਾ ਇੱਥੇ ਪਦ ਤੇ ਹੀ ਵਿਸਰਾਮ ਹੈ। ਦੇਵਾ ਪਾਹਨ ਤਾਰੀ ਅਲੇ।
RAM ਕਹਿਤ ਜਨ ਕਾਸ ਨ ਤਰੇ।
ਜਨ ਤੇ ਯਮਕ ਲੱਗ ਜੇ। RAM ਕਹਿਤ ਇੱਥੇ ਵਿਸਰਾਮ। ਜਨ ਕਸ ਨਾ ਤਰੇ, ਕਸ ਪਦ ਪੋਲਾ ਹੀ ਬੋਲਣਾ।
ਰਹਾਉ। ਤਾਰੀ ਲੈ ਗਨਿਕਾ ਬਿਨ ਰੂਪ ਕੁਬਜਾ, ਵਿਆਧ ਅਜਾਮਲ ਤਾਰੀਅਲੇ।
ਇਹ ਵੀ ਪਾਠ ਜਿਹੜਾ ਨਾ ਤਾਰੀ ਲੈ ਇਕੱਠਾ ਲਿਖਿਆ ਹੋਇਆ, ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ। ਤਾਰੀ ਲੈ ਗਨਿਕਾ ਬਿਨ ਰੂਪ ਕੁਬਜਾ, ਇੱਥੇ ਵਿਸਰਾਮ। ਬਿਆਦ ਅਜਾਮਲ ਤਾਰੀ ਅਲੇ।
ਤਾਰੀ ਲੈ ਗਨਿਕਾ ਬਿਨ ਰੂਪ ਕੁਬਜਾ, ਵਿਆਧ ਅਜਾਮਲ ਤਾਰੀਅਲੇ। ਚਰਨ ਬਧਿਕ ਜਨ ਤੇਉ, ਚਰਨ ਬਧਿਕ ਜਨ ਤੇਉ ਮੁਖਤ ਭਏ।
ਚਰਨ ਬਦਿਕ ਜਨ, ਇੱਥੇ ਵਿਸਰਾਮ ਲਾਉਣਾ। ਚਰਨ ਬਦਿਕ ਜਨ ਤੇਉ ਮੁਕਤ ਭਏ।
ਹਉ ਬਲ ਬਲ ਜਿਨ RAM ਕਹੇ, ਦਾਸੀ ਸੁਤ ਜਨ ਬਿਦਰ ਸੁਦਾਮਾ।
ਹਾਂਜੀ, ਇੱਥੇ ਹੀ ਵਿਸਰਾਮ ਲਾਉਣਾ ਹੈ। ਦਾਸੀ ਸੁਤ ਜਨ ਬਿਦਰ ਸੁਦਾਮਾ।
ਉਗਰਸੈਨ ਕੋ ਰਾਜ ਦੀਏ।
ਇਹ ਉਗਰ ਰਾਰਾ ਪੂਰਾ ਨਹੀਂ ਬੋਲਣਾ, ਹੇਠਾਂ ਰਾਰਾ ਹੈ। ਉਗਰਸੈਨ ਕਉ ਰਾਜ ਦੀਏ।
ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ।
ਹਾਂ, ਇਹ ਵਿਸਰਾਮ ਇੱਥੇ ਲਾਉਣਾ ਹੈ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਇਹ ਪੋਲੇ ਹੀ ਪਦ ਬੋਲਨੇ ਹਨ ਤੇ ਕਰਮਹੀਨ ਰਾਰਾ ਪੂਰਾ ਨਹੀਂ ਲਾਉਣਾ ਹੈ, ਧਿਆਨ ਨਾਲ ਉਚਾਰਨ ਕਰਨਾ ਹੈ।
ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇਉ ਤਰੇ।
ਇਹ ਵੀ ਆਮ ਨਾ ਤੇ ਉਤਰੇ ਕਹਿ ਜਾਂਦੇ ਹਨ, ਤੇਊ ਤਰੇ ਨਖੇਰ ਕੇ ਪੜਨਾ।
ਰਾਗ ਗੌੜੀ ਰਵਿਦਾਸ ਜੀ ਕੇ ਪਦੇ।
ਆਮ ਇੱਥੇ ਵੀ ਰਵਿਦਾਸ ਬਿਹਾਰੀ ਨਾਲ ਉਚਾਰਨ ਕਰ ਜਾਂਦੇ ਨੇ, ਲਿਖਿਆ ਸਿਹਾਰੀ ਨਾਲ ਹੈ, ਰਵਿਦਾਸ ਬੋਲਣਾ ਹੈ। ਰਾਗ ਗੌੜੀ ਰਵਿਦਾਸ ਜੀ ਕੇ ਪਦੇ।
ਗੌੜੀ ਗੁਆਰੇ ਰੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਹਾਂਜੀ, ਪੋਚ ਤੇ ਵਿਸਰਾਮ ਹੈ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਮੇਰਾ ਕਰਮ ਕੁਟਿਲਤਾ ਜਨਮ ਕੁਭੰਤੀ। RAM ਗੁਸਈਆ
ਕੁਭੰਤੀ, ਠੀਕ ਹੈ।
RAM ਗੁਸਈਆ ਜੀ ਕੇ ਜੀਵਨਾ, ਮੋਹ ਨ ਵਿਸਾਰਹ ਮੈਂ ਜਨ ਤੇਰਾ।
ਮੋਹ ਨ ਵਿਸਾਰਹੁ ਮੈਂ ਜਨ ਤੇਰਾ।
ਰਹਾਉ। ਮੇਰੀ ਹਰਹੁ ਬਿਪਤ ਜਨ ਕਰਹੁ ਸੁਭਾਈ, ਚਰਨ ਨ ਛਾਡਾ ਸਰੀਰ ਕਲ ਜਾਈ।
ਚਰਨ ਨ ਛਾਡੋ ਸਰੀਰ ਕਲ ਜਾਈ।
ਕਹੁ ਰਵਿਦਾਸ ਪਰਮ ਪਰਉ ਤੇਰੀ ਸਭਾ।
ਹਾਂਜੀ, ਸਾਬਾ ਹੀ ਉਚਾਰਨ ਕਰਨਾ, ਸਾਂਭਾ ਨਹੀਂ ਕਹਿਣਾ। ਕਹੋ ਰਵਿਦਾਸ ਪਰਉ ਤੇਰੀ ਸਾਬਾ।
ਸ਼ਰਨ ਵਿੱਚ।
ਕਹੁ ਰਵਿਦਾਸ ਪਰਉ ਤੇਰੀ ਸਭਾ, ਬੇਗ ਮਿਲਹੁ ਜਨ ਕਰ ਨ ਬਿਲੰਬਾ।
ਜਨ। ਹਾਂ, ਬੇਗ ਮਿਲਹੁ ਜਨ ਕਰਨਾ ਬਿਲੰਬਾ। ਬਿਲੰਬਾ ਨਾਮ ਦੇਰੀ ਦਾ ਹੁੰਦਾ ਹੈ, ਸਾਬਾ ਨਾਮ ਸ਼ਰਨ ਦਾ ਹੁੰਦਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਜਿਹੜਾ ਬੇਗਮਪੁਰਾ ਪਾਠ ਹੈ, ਇਸ ਇਕੱਠਾ ਹੀ ਪਾਠ ਹੈ। ਬੇਗਮਪੁਰਾ, ਇੱਥੇ ਵਿਸਰਾਮ ਹੈ। ਸ਼ਹਿਰ ਕੋ ਨਾਉ। ਦੂਖ ਅੰਦੋਹ ਨਹੀਂ ਤਿਹ ਠਾਉ, ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਖਤਾ ਪੂਲਾ ਹੀ ਉਚਾਰਨ ਕਰਨਾ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਊਹਾ ਖੈਰ ਸਦਾ, ਊਹਾ ਖੈਰ, ਇੱਥੇ ਥੋੜੀ ਜਿਹੀ ਨਾ ਠਮਕ ਜੀ ਲਾ ਕੇ ਫਿਰ ਬੋਲਣਾ ਸਦਾ, ਇੱਥੇ ਵਿਸਰਾਮ ਲਾ ਦੇਣਾ। ਊਹਾ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ। ਇਹ ਆਬਾਦਾਨ ਪਾਠ ਜਿਹੜਾ ਪੋਲਾ ਹੀ ਉਚਾਰਨ ਕਰਨਾ, ਕਸ ਕੇ ਨਹੀਂ ਬੋਲਣਾ, ਆਬਾਦਾਨ ਨਹੀਂ ਕਹਿਣਾ। ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸ ਹੈ ਮਾਮੂਰ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਊਹਾ ਗਨੀ ਬਸ ਹੈ, ਇੱਥੇ ਵਿਸਰਾਮ ਹੈ, ਮਾਮੂਰ। ਤਿਉ ਤਿਉ ਸੈਲ ਕਰਹਿ ਜਿਉ ਭਾਵੈ, ਮਹਿਰਮ ਮਹਿਲ ਨ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌੜੀ ਬੈਰਾਗਣ ਰਵਿਦਾਸ ਜੀਉ। ਘਾਟ ਅਵ ਘਾਟ ਡੂਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਰਮਈਏ ਸਿਓ ਇੱਕ ਬੇਨਤੀ।
ਨੰਨਾ ਜਿਹੜਾ ਵਿੱਚ ਹੈ ਨਾ, ਬੇਨਤੀ ਅਤੇ ਬੇਨਤੀ, ਨੰਨਾ ਪੂਰਾ ਸ਼ੁੱਧ ਬੋਲਣਾ। ਰਮਈਏ ਸਿਓ ਇੱਕ ਬੇਨਤੀ।
ਰਮਈਏ ਸਿਓ ਇੱਕ ਬੇਨਤੀ।
ਆਮ ਬੇਨਤੀ ਕਹਿ ਜਾਂਦੇ ਨਾ, ਸ਼ੁੱਧ ਬੇਨਤੀ।
ਮੇਰੀ ਪੂੰਜੀ ਰਾਖ ਮੁਰਾਰ, ਕੋ ਬਣਜਾਰੋ RAM ਕੋ। ਮੇਰਾ ਟਾਂਡਾ ਲਾਦਿਆ ਜਾਏ ਰੇ। ਰਹਾਉ। ਹਉ ਬਣਜਾਰੋ RAM ਕੋ, ਸਹਿਜ ਕਰੋ ਵਿਆਪਾਰ।
ਹਾਂਜੀ, ਅੱਧਾ ਯਈਆ ਬੱਬੇ ਦੇ ਹੇਠਾਂ, ਇਹਨੂੰ ਉਚਾਰਨ ਕਰਨਾ ਹੈ ਵਿਆਪਾਰ। ਬੱਬੇ ਸਿਹਾਰੀ ਐੜੇ ਕੰਨਾ ਪੱਪੇ ਕੰਨਾ ਰਾਰੇ ਔਂਕੜ, ਵਿਆਪਾਰ।
ਹਉ ਬਣਜਾਰੋ RAM ਕੋ, ਸਹਿਜ ਕਰੋ ਵਿਆਪਾਰ। ਮੈਂ RAM ਨਾਮ ਧਨ ਲਾਦਿਆ।
ਮੈਂ RAM ਨਾਮ ਧਨ ਲਾਦਿਆ।
ਮੈਂ RAM ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ।
ਬਿਖ ਲਾਦੀ ਸੰਸਾਰ।
ਬਿਖ ਲਾਦੀ ਸੰਸਾਰ। ਉਰਵਾਰ ਪਾਰ ਕੇ ਦਾਨੀਆਂ, ਲੇਖ ਲੇਹੁ ਆਲ ਪਤਾਲ।
ਆਲ ਪਤਾਲ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ।
ਮੋਹ ਜਮ ਡੰਡ ਨ ਲਾਗਈ।
ਮੋਹ ਜਮ ਡੰਡ ਨਾ ਲੱਗ ਗਈ।
ਮੋਹ ਜਮ ਡੰਡ ਨ ਲਾਗਈ, ਤਜੀ ਲੇ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ, ਤੈਸਾ ਇਹੋ ਸੰਸਾਰ।
ਕੁਸੁੰਭ ਹੀ ਉਚਾਰਨ ਕਰਨਾ, ਆਮ ਕੁਸੰਭ ਕਹਿ ਜਾਂਦੇ ਹਨ। ਕੱਕੇ ਦੇ ਔਂਕੜ ਨਹੀਂ ਲਾਉਣਾ, ਸੱਸੇ ਦੇ ਔਂਕੜ ਹੈ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹੋ ਸੰਸਾਰ।
ਮੇਰੇ ਰਮਈਏ ਰੰਗ ਮਜੀਠ ਕਾ, ਕਹ ਰਵਿਦਾਸ ਚਮਾਰ।
ਗੌੜੀ ਪੂਰਬੀ ਰਵਿਦਾਸ ਜੀਉ। ਇੱਕ
ਗੌੜੀ ਪੂਰਬੀ ਰਵਿਦਾਸ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਇ ਜੀ। ਰਹਾਉ। ਮਲਿਨ ਭਈ ਮਤ ਮਾਧਵਾ।
ਇਹ ਬਹੁਤ ਧਿਆਨ ਵਾਲੀ ਠਮਕ ਹੈ। ਮਲਿਨ ਭਈ ਮਤ, ਮਾਧਵਾ ਯਾਨੀ ਮੇਰੀ ਜਿਹੜੀ ਮੱਤ ਹੈ ਉਹ ਮਲੀਨ ਹੋਈ ਹੈ, ਮਤ ਮਾਧਵਾ ਨਹੀਂ ਕਹਿ ਦੇਣਾ। ਮਲਿਨ ਭਈ ਮਤ ਮਾਧਵਾ, ਇੱਥੇ ਵਿਸਰਾਮ।
ਮਲਿਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰਹੁ ਕਿਰਪਾ ਭ੍ਰਮ ਚੁਕਈ, ਮੈਂ ਸੁਮਤ ਦੇਹ ਸਮਝਾਏ। ਜੋਗੀ ਸਰ ਪਾਵਹਿ ਨਹੀਂ,
ਇਹ ਇਕੱਠਾ ਹੀ ਪਾਠ ਹੈ। ਜੋਗੀਸਰ ਪਾਵਹਿ ਨਹੀਂ,
ਜੋਗੀ ਸਰ ਪਾਵਹਿ ਨਹੀਂ, ਤੁ ਗੁਣ ਕਥਨ ਅਪਾਰ।
ਇਹ ਤ ਇਸ ਤਰ੍ਹਾਂ ਉਚਾਰਨ ਕਰਨਾ, ਤੱਤੇ ਔਂਕੜ ਐੜਾ, ਤ ਤ ਗੁਣ ਕਥਨ ਅਪਾਰ।
ਤੁ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣ, ਕਹੁ ਰਵਿਦਾਸ ਚਮਾਰ।
ਗੌੜੀ ਬੈਰਾਗਣ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਜੁਗ ਸਤ ਤੇਤਾ ਜੱਗੀ, ਦੁਆਪਰ ਪੂਜਾ ਚਾਰ। ਇਹ ਧਿਆਨ ਨਾਲ ਪਾਠ ਕਰਨਾ ਹੈ। ਸਤਜੁਗ ਸਤ, ਇੱਥੇ ਠਮਕ ਹੈ। ਤੇਤਾ ਜੱਗੀ, ਜੱਗੀ ਕਸ ਕੇ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਦੁਆਪਰ ਪੂਜਾ ਚਾਰ। ਤੀਨੋਂ ਜੁਗ ਤੀਨੋਂ ਦਿੜੇ, ਕਾਲ ਕੇਵਲ ਨਾਮ ਆਧਾਰ। ਕਾਲ ਇੱਥੇ ਯਮਕ ਲਾ ਦੇਣੀ ਹੈ, ਕਾਲ ਪੋਲਾ ਹੀ ਬੋਲਣਾ ਹੈ। ਕਾਲ ਕੇਵਲ ਨਾਮ ਆਧਾਰ। ਪਾਰ ਕੈਸੇ ਪਾਏ ਬੋਰੇ, ਮੋਸਾ ਕੋ ਨਾ ਕਹੈ ਸਮਝਾਏ। ਜਾਤੇ ਆਵਾ ਗਵਨ ਬਿਲਾਏ। ਰਹਾਉ। ਬਹੁ ਬਿਦ ਧਰਮ ਨਿਰੂਪੀਐ, ਕਰਤਾ ਦੀਸੈ ਸਭ ਲੋਏ। ਕਵਨ ਕਰਮ ਤੇ ਛੂਟੀਐ, ਜਿਹ ਸਾਧੇ ਸਭ ਸਿੱਧ ਹੋਏ। ਕਰਮ ਅਕਰਮ ਵਿਚਾਰੀਐ, ਸੰਕਾ ਸੁਨ ਵੇਦ ਪੁਰਾਨ। ਸੰਕਾ ਪਦ ਤੇ ਯਮਕ ਲਾ ਦੇਣੀ ਹੈ। ਕਰਮ ਅਕਰਮ, ਅਕਰਮ ਨਹੀਂ ਕਹਿਣਾ ਹੈ। ਕਰਮ ਅਕਰਮ ਵਿਚਾਰੀਐ, ਸੰਕਾ ਸੁਨ ਵੇਦ ਪੁਰਾਨ। ਸੰਸਾ ਸਦ ਹਿਰਦੈ ਬਸੈ, ਕੌਣ ਹਿਰੈ ਅਭਿਮਾਨ। ਬਾਹਰ ਉਦਕ ਪਖਾਰੀਐ, ਘਟ ਭੀਤਰ ਵਿਵਿਧ ਵਿਕਾਰ। ਹਾਂਜੀ, ਵਿਵਿਧ, ਘਟ ਭੀਤਰ ਵਿਵਿਧ ਵਿਕਾਰ। ਸੁਧ ਕਵਨ ਪਰ ਹੋਇਬੋ, ਸੋਚ ਕੁੰਚਰ ਵਿਦ ਵਿਵਹਾਰ। ਰਵ ਪ੍ਰਗਾਸ ਰਜਨੀ ਜਥਾ ਗਤ, ਇਹ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਰਵ ਪ੍ਰਗਾਸ ਰਜਨੀ ਜਥਾ ਗਤ, ਇੱਥੇ ਵਿਸਰਾਮ ਲਾਉਣਾ ਹੈ। ਰਵ ਪ੍ਰਗਾਸ ਤੇ ਵੀ ਠਮਕ ਲਾ ਦੇਣੀ ਹੈ, ਰਜਨੀ ਜਥਾ ਇੱਥੇ ਵੀ ਠਮਕ ਲਾ ਦੇਣੀ ਹੈ, ਗਤ ਤੇ ਵਿਸਰਾਮ ਲਾ ਦੇਣਾ ਹੈ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਪਾਰਸ ਮਾਨੋ ਤਾਬੋ ਛੁਏ ਕਨਕ ਹੂਤ ਨਹੀਂ ਬਾਰ। ਇਹ ਆਮ ਪਾਠੀ ਸਿੰਘ ਨਾ ਛੂਏ ਕਹਿ ਜਾਂਦੇ ਹਨ, ਦਲੈਂਕੜ ਲਾ ਕੇ, ਔਂਕੜ ਲੱਗਿਆ ਹੋਇਆ ਹੈ। ਪਾਰਸ ਮਾਨੋ ਤਾਬੋ ਛੁਏ ਕਨਕ ਹੂਤ ਨਹੀਂ ਬਾਰ। ਪਰਮ ਪਰਸ ਗੁਰ ਭੇਟੀਐ ਪੂਰਬ ਲਿਖਤ ਲਿਲਾਟ। ਉਨ ਮਨ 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 ਹੀ ਮਿਲੇ। ਇਹ ਉਨ ਮਨ ਇੱਥੇ ਵੀ ਯਮਕ ਲਾ ਦੇਣੀ ਹੈ, ਮਨ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਉਨ ਮਨ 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 ਹੀ ਮਿਲੇ, ਇਉਂ ਨਹੀਂ ਕਹਿਣਾ ਮਨ ਮਨ ਹੀ ਮਿਲੇ। ਉਨ ਮਨ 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 ਹੀ ਮਿਲੇ। ਛੁਟਕਤ ਬੱਜਰ ਕਪਾਟ। ਭਗਤ ਜੁਗਤ ਮਤ ਸਤ ਕਰੀ। ਇਹ ਆਮ ਭੁਗਤ ਕਹਿ ਜਾਂਦੇ ਹਨ, ਭਗਤ ਹੀ ਉਚਾਰਨ ਕਰਨਾ ਹੈ। ਭਗਤ ਜੁਗਤ ਮਤ ਸਤ ਕਰੀ ਭ੍ਰਮ ਬੰਧਨ ਕਾਟ ਵਿਕਾਰ। ਸੋਈ ਬਸ ਰਸ ਮਨ ਮਨ ਮਿਲੇ, ਸੋਈ ਬਸ ਰਸ ਮਨ ਮਿਲੇ। ਗੁਣ ਨਿਰਗੁਣ ਏਕ ਵਿਚਾਰ,
ਵਿਚਾਰ।
ਗੁਣ ਨਿਰਗੁਣ ਏਕ ਵਿਚਾਰ। ਅਨਿਕ ਜਤਨ ਨਿਗ੍ਰਹਿ ਕੀਏ ਟਾਰੀ ਨ ਢਰੈ ਭ੍ਰਮ ਫਾਸ। ਪ੍ਰੇਮ ਭਗਤ ਨਹੀਂ ਊਪਜੈ ਤਾ ਤੇ ਰਵਿਦਾਸ ਉਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।